ਨੰਬਰ ਇੱਕ ਦੇ ਵਿੱਚ ਪਹੁੰਚੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ, ਜਿਹਦੇ ਵਿੱਚ ਸਾਡੇ ਪਿੰਡ ਪੱਕਾ ਤੋਂ ਇੱਕ ਨੰਬਰ ਤੋਂ ਜਿਹੜੀ ਆ ਸੰਗਤ ਇਕੱਠੀ ਹੋਈ ਆ।
ਅੰਦੋਲਨ ਚੱਲਿਆ ਸੀਗਾ, ਉਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਮ ਲੋਕਾਂ ਨਾਲ, ਜਿਹੜੀਆਂ ਦੂਜੀਆਂ ਸਟੇਟਾਂ ਦੇ ਕਿਸਾਨ ਸੀਗੇ, ਉਹਨਾਂ ਨਾਲ ਵਾਅਦੇ ਕੀਤੇ ਸੀਗੇ ਕਿ ਭਾਈ ਹੋਰ ਕੋਈ ਤੁਹਾਡੀ ਲੜਾਈ ਲੜੇ ਚਾਹੇ ਨਾ ਲੜੇ, ਮੈਂ ਤੁਹਾਡੀ ਲੜਾਈ ਲੜੂੰਗਾ, ਮੈਨੂੰ ਆਪਦੀ ਜਾਨ ਵੀ ਮੈਨੂੰ ਆਪਦੀ ਜਾਨ ਵੀ ਦੇਣੀ ਪੈ ਗਈ ਤਾਂ ਮੈਂ ਆਪਣੀ ਜਾਨ ਵੀ ਕੁਰਬਾਨ ਕਰ ਦੂੰਗਾ। ਤਾਂ ਉਹ ਉਸ ਗੱਲ ਤੇ ਅੱਜ ਉਹ ਆਗੂ ਸਾਡਾ ਜਿਹੜਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ, ਉਹਨਾਂ ਬਚਨਾਂ ਤੇ ਪੂਰਾ ਉਤਰ ਰਿਹਾ। ਤਾਂ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹ ਉਦੋਂ ਇਹ ਗੱਲ ਕਹੀ ਸੀਗੀ, ਭਾਈ ਸਾਡੀਆਂ ਫੌਜਾਂ ਥੱਕ ਗਈਆਂ, ਸਾਨੂੰ ਆਰਾਮ ਕਰਨ ਦੀ ਜ਼ਰੂਰਤ ਹੈ, ਫੌਜੀਆਂ ਨੂੰ ਫੌਜਾਂ ਨੂੰ ਆਰਾਮ ਕਰਨ ਦੀ ਜ਼ਰੂਰਤ ਹੈ। ਜਿਹੜਾ ਇਹ ਆ ਧਰਨਾ, ਜਿਹੜਾ ਉਦੋਂ ਦਾ ਅੰਦੋਲਨ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਲੜਾਈ ਸੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਲੜਾਈ ਸੀਗੀ, ਜਿਹੜੀਆਂ ਅਹਿਮ ਮੰਗਾਂ ਸੀਗੀਆਂ ਮੇਨ, ਉਹਦਾ ਆਪਾਂ ਤਿੰਨ ਕਾਨੂੰਨ ਵਾਪਸ ਕਰਾਏ ਸੀਗੇ ਇਕੱਲੇ, ਉਹ ਤਾਂ ਹਜੇ ਆਪਣੇ ਲਾਗੂ ਹੋਏ ਨਹੀਂ ਸੀਗੇ, ਆਪਾਂ ਪਹਿਲਾਂ ਹੀ ਵਾਪਸ ਕਰਾਤੇ ਸੀਗੇ। ਉਹਨਾਂ ਨਾਲੋਂ ਵੀ ਅਹਿਮ ਜਿਹੜੀਆਂ ਲੜਾਈਆਂ ਸੀਗੀਆਂ, ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਕਮਿਸ਼ਨ, ਕਿਸਾਨੀ ਕਰਜ਼ਾ ਮੁਕਤੀ ਦੀ ਲੜਾਈ ਸੀਗੀ, ਜਿਹੜੀ ਉਦੋਂ ਡੱਲੇਵਾਲ ਸਾਹਿਬ ਨੇ ਇਹਨਾਂ ਅੱਗੇ ਮੰਗ ਰੱਖੀ ਸੀ। ਇਹਨਾਂ ਨੇ ਕਿਹਾ ਸੀਗਾ ਸਾਡੀਆਂ ਫੌਜਾਂ ਥੱਕੀਆਂ, ਪਰ ਫੌਜਾਂ ਨੇ ਬਹੁਤ ਸਮਾਂ ਲੰਮਾ ਸਮਾਂ ਆਰਾਮ ਕਰ ਲਿਆ, ਪਰ ਨੀਤ ਖੋਟੀ ਹੋਣ ਕਾਰਨ ਉਹ ਆਗੂ ਅਸੀਂ ਮੰਨਦੇ ਨਹੀਂ ਕਿਸੇ ਨੂੰ ਵੀ, ਉਹ ਆਗੂ ਜਾ ਨਹੀਂ ਰਹੇ ਗੇ, ਕਿਉਂਕਿ ਉਹ ਕਹਿੰਦੇ ਐਮਐਸਪੀ ਦੀ ਸਾਡੀ ਲੜਾਈ ਨਹੀਂ। ਹੁਣ ਉਹ ਆਏ ਜੇ ਜਵਾਬ ਦੇ ਰਹੇ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਅਸੀਂ ਨਹੀਂ ਲੜਨਾ ਗਾ। ਜਿਹੜੀਆਂ ਮੇਨ ਚੀਜ਼ਾਂ ਐਮਐਸਪੀ ਜਿਹੜੀ ਹੁਣ ਪੰਜਾਬ ਸਰਕਾਰ ਦੇ ਨਾਲ ਮੰਗ ਰੱਖੀ ਬੈਠੇ ਆ, ਕੁਦਰਤੀ ਆਫਤਾਂ ਦੇ ਨਾਲ ਨੁਕਸਾਨ ਹੋਇਆ ਸਾਡਾ, ਉਹਦੇ ਤੇ ਕਹਿੰਦੇ ਇਹ ਸਾਨੂੰ ਮੁਆਵਜ਼ਾ ਦਿਓ। ਜੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੁੰਦੀ ਤਾਂ ਉਹਦੇ ਵਿੱਚ ਕੁਦਰਤੀ ਆਫਤਾਂ ਦੇ ਵਿੱਚ ਜ਼ਿਕਰ ਸੀਗਾ, ਉਹਦਾ ਆਪਾਂ ਨੂੰ ਮੁਆਵਜ਼ਾ ਮਿਲਣਾ ਸੀਗਾ। ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਜਾਚਕਾ।
ਪਿੰਡ ਪੱਕਾ ਦੇ ਇੱਕ ਨੰਬਰ 'ਚ ਇਕੱਤਰ ਹੋਏ ਸਮੁੱਚੇ ਹੀ ਕਿਸਾਨ ਭਰਾਵੋ, ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨੰਬਰ ਪੱਕਾ ਦੇ ਸਰਦਾਰ ਸੁਖਦੇਵ ਸਿੰਘ ਜੀ ਸੁੱਖਾ, ਜੋ ਕ੍ਰਾਂਤੀਕਾਰੀ ਯੂਨੀਅਨ ਵਿੱਚ ਲੰਮੇ ਸਮੇਂ ਤੋਂ ਜਿਹੜੇ ਸੰਘਰਸ਼ ਕਰਕੇ ਲੋਕਾਂ ਦੀ ਆਵਾਜ਼ ਜਿਹੜੀ ਉਠਾ ਰਹੇ ਸੀਗੇ, ਪਰ ਜਿਹੜਾ ਹੁਣ ਸਮਾਂ ਬਦਲਿਆ, ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਰਾਹੀਂ ਪਤਾ ਆਇਆ ਵੀ ਕਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੀ ਗੱਲ ਕਰਦੀਆਂ, ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦੀਆਂ। ਉਹਦੇ ਸੰਬੰਧ ਵਿੱਚ ਜਦੋਂ ਸੋਸ਼ਲ ਮੀਡੀਆ ਤੇ ਪਤਾ ਲੱਗਾ, ਸਾਡੇ ਵੀਰ ਨੇ ਨਿਰਣਾ ਕੀਤਾ, ਸੋਚ ਸਮਝ ਕੇ ਫੈਸਲਾ ਲਿਆ ਕਿ ਜਿਹੜੀ ਕਿਸਾਨਾਂ ਦੀ ਪੱਖੀ ਦੀ ਗੱਲ ਕਰਨ ਵਾਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਹੈ, ਉਹਦੇ ਨਾਲ ਰਲ ਕੇ ਜਿਹੜਾ ਚੱਲਿਆ ਜਾਵੇ। ਅਸੀਂ ਧੰਨਵਾਦ ਵੀ ਕਰਦੇ ਹਾਂ ਇਸ ਵੀਰ ਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਕਰਦੇ ਹਾਂ, ਸੋਸ਼ਲ ਮੀਡੀਆ ਦੇ ਨਿੱਤ ਵੇਖਦੇ ਹਾਂ, ਕਿਉਂਕਿ ਪਿਛਲੇ ਦਿਨੀ ਇੱਕ ਲੋਕਾਂ ਦਾ ਲੋਕ ਮਤਾ ਲੈ ਕੇ ਤਾਂ ਗਏ ਸੀਗੇ, ਪਰ ਉਹ ਮਤਾ ਲੋਕਾਂ ਦਾ ਨਹੀਂ ਰਿਹਾ, ਉਹਨਾਂ ਲੀਡਰਾਂ ਦਾ ਮਤਾ ਹੋ ਕੇ ਰਹਿ ਗਿਆ। ਆਵਾਜ਼ ਲੋਕਾਂ ਦੀ ਕਹਿ ਕੇ ਇੱਕ ਆਪਦੇ ਕੇਡਰ ਨੂੰ ਬਚਾਉਣ ਦੀ ਗੱਲ ਕੀਤੀ ਸੀ ਉਹਨਾਂ ਨੇ, ਪਰ ਉਹ ਲੋਕਾਂ ਦਾ ਮਤਾ ਨਹੀਂ, ਉਹਨਾਂ ਦਾ ਆਪਦਾ ਮਤਾ ਰਹਿ ਗਿਆ। ਆਪਦੀਆਂ ਕੁਝ ਗੱਲਾਂ ਨੂੰ ਰੱਖ ਕੇ ਉਹਨਾਂ ਨੇ ਜਿਹੜਾ ਸਾਡੇ ਕਿਸਾਨੀ ਸੰਘਰਸ਼ ਲਈ ਸਾਡੇ
ਨੰਬਰ ਇੱਕ ਦੇ ਵਿੱਚ ਪਹੁੰਚੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ, ਜਿਹਦੇ ਵਿੱਚ ਸਾਡੇ ਪਿੰਡ ਪੱਕਾ ਤੋਂ ਇੱਕ ਨੰਬਰ ਤੋਂ ਜਿਹੜੀ ਆ ਸੰਗਤ ਇਕੱਠੀ ਹੋਈ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਅਗਵਾਈ, ਉਹਨਾਂ ਦੀ ਲੜਾਈ ਨੂੰ ਦੇਖਦੇ ਹੋਏ ਪਿੰਡ ਪੱਕਾ ਨੰਬਰ ਇੱਕ ਦੇ ਜਿਹੜੇ ਸੰਗਤ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਨ ਦੇ ਲਈ ਜਿਹੜਾ ਅੱਜ ਫੈਸਲਾ ਹੋਇਆ। ਸੋ ਇਹਨਾਂ ਸਾਰੇ ਵੀਰਾਂ ਦਾ ਤੇ ਖਾਸ ਕਰਕੇ ਇਸ ਪਿੰਡ ਦੇ ਸਤਿਕਾਰਯੋਗ।
ਹਾਂਜੀ, ਕੀ ਨਾਮ?
ਮੇਰਾ ਨਾਂ ਜੀ ਜਤਿੰਦਰਜੀਤ ਸਿੰਘ ਭਿੰਡਰ, ਬਲਾਕ ਜੈਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅਹ ਜਿਸ ਤਰ੍ਹਾਂ ਅੱਜ ਸੁਖਦੇਵ ਸਿੰਘ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਛੱਡ ਕੇ ਤੇ ਜਿਹੜੀ ਅੱਜ ਡੱਲੇਵਾਲ ਯੂਨੀਅਨ ਦਾ ਪੱਲਾ ਫੜਿਆ, ਕੀ ਕਹਿਣਾ ਇਸ ਬਾਰੇ?
ਦੇਖੋ, ਅਸੀਂ ਧੰਨਵਾਦ ਕਰਦੇ ਹਾਂ ਇੱਥੋਂ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੱਕਾ ਨੰਬਰ ਇੱਕ ਤੋਂ ਸੁਖਦੇਵ ਸਿੰਘ ਜੀ ਸੁੱਖਾ, ਜਿਹੜੇ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਾਕਟਰ ਦਰਸ਼ਨਪਾਲ, ਉਹਨਾਂ ਨੂੰ ਛੱਡ ਕੇ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਲਗਾਤਾਰ ਇੱਕ ਸੌ ਪੰਦਰਾਂ ਦਿਨਾਂ ਤੋਂ ਮਰਨ ਵਰਤ ਚੱਲ ਰਿਹਾ ਔਰ ਅੱਜ ਉੱਨੀ ਤਰੀਕ ਨੂੰ ਉਹਨਾਂ ਦੀ ਮੀਟਿੰਗ ਵੀ ਚੱਲ ਰਹੀ ਹੈ ਕੇਂਦਰ ਦੀ ਸਰਕਾਰ ਨਾਲ ਚੰਡੀਗੜ੍ਹ ਦੇ ਵਿੱਚ। ਸੋ ਉਹਨਾਂ ਦੀ ਸੁਚੱਜੀ ਅਗਵਾਈ ਨੂੰ ਔਰ ਕਿਸਾਨਾਂ ਦੀ ਸੱਚੀ ਲੜਾਈ ਨੂੰ ਲੜਨ ਦੇ ਲਈ ਉਹਨਾਂ ਤੋਂ ਪ੍ਰੇਰਿਤ ਹੋ ਕੇ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵਿੱਚ ਸੁਖਦੇਵ ਸਿੰਘ ਜੀ ਸ਼ਾਮਲ ਹੋਏ ਆ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਭਖਦਾ ਮਸਲਾ ਕਿਸਾਨਾਂ ਨੂੰ ਬਚਾਉਣ ਦੇ ਲਈ, ਮਜ਼ਦੂਰਾਂ ਨੂੰ ਬਚਾਉਣ ਲਈ ਲੜਾਈ ਲੜਨ ਦੀ ਲੋੜ ਹੈ ਔਰ ਇਸੇ ਬੀਜੇਪੀ ਦੀ ਸਰਕਾਰ ਤੋਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਡੇ ਕਿਸਾਨਾਂ ਨੂੰ ਮੁੜ ਜਿਹੜਾ ਕਰਜ਼ੇ ਤੋਂ ਮੁਕਤ ਕਰਨ ਲਈ ਲੜਾਈ ਲੜ ਰਹੇ ਹਾਂ। ਸੋ ਅਸੀਂ ਇਹਨਾਂ ਦਾ ਦੁਬਾਰਾ ਫਿਰ ਸਰਦਾਰ ਸੁਖਦੇਵ ਸਿੰਘ ਦਾ ਬਹੁਤ ਬਹੁਤ ਧੰਨਵਾਦ ਸਮੂਹ ਨਗਰ ਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਖੋ, ਅੱਜ ਕਿਸਾਨ ਮਜ਼ਦੂਰ ਪੂਰੇ ਭਾਰਤ ਦੀਆਂ ਵਿਦੇਸ਼ੀ ਸੰਸਥਾਵਾਂ ਦੇ ਅੰਕੜੇ ਆ ਰਹੇ ਆ ਕਿ ਜਿਹੜਾ ਭਾਰਤ ਦੇ ਵਿੱਚੋਂ ਹਰ ਰੋਜ਼ ਚੌਵੀ ਘੰਟਿਆਂ ਦੇ ਵਿੱਚ ਇੱਕ ਹਜ਼ਾਰ ਕਿਸਾਨ ਆ ਜਿਹੜਾ ਉਹ ਖੇਤੀ ਤੋਂ ਹੱਥ ਖੜੇ ਕਰਕੇ ਖੇਤੀ ਚੋਂ ਬਾਹਰ ਜਾ ਰਿਹਾ ਔਰ ਅੱਜ ਤੱਕ ਦਾ ਅੰਕੜਾ ਸੱਤ ਲੱਖ ਤੋਂ ਵੱਧ ਕਿਸਾਨ ਆ ਜਿਹੜੇ ਫਸਲਾਂ ਦਾ ਸਹੀ ਮੁੱਲ ਨਾ ਮਿਲਣ ਕਰਕੇ ਜਿਹੜਾ ਖੁਦਕੁਸ਼ੀ ਕਰ ਚੁੱਕਿਆ ਆ। ਕੱਲ੍ਹ ਦੀ ਇੱਕ ਘਟਨਾ ਤੁਸੀਂ ਦੇਖਿਆ, ਪਿੰਡ ਮੜਾਕ ਦੇ ਵਿੱਚ ਇੱਕ ਕਿਸਾਨ ਵੱਲੋਂ ਆਪਣੇ ਤੇਰਾਂ ਚੌਦਾਂ ਸਾਲ ਦੇ ਬੱਚੇ ਦੇ ਨਾਲ ਜਿਹੜਾ ਖੁਦਕੁਸ਼ੀ ਵਰਗਾ ਸਾਹਮਣਾ ਮਾਮਲਾ ਜਿਹੜਾ ਸਾਹਮਣੇ ਆਇਆ। ਸੋ ਇਹ ਹਾਲਾਤ ਆ ਜਿਹੜੇ ਸਰਕਾਰ ਵੱਲੋਂ ਸਿਰਜੇ ਜਾ ਰਹੇ ਆ, ਕਿਉਂਕਿ ਜੇਕਰ ਸਾਨੂੰ ਫਸਲਾਂ ਦਾ ਮੁੱਲ ਐਮਐਸਪੀ ਗਰੰਟੀ ਕਾਨੂੰਨ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਲਾਗਤ ਖਰਚੇ ਨਾਲੋਂ ਸਾਨੂੰ ਮੁੱਲ ਸਹੀ ਮਿਲਣ ਦੇ ਵਿੱਚ ਅਸੀਂ ਇਹ ਲੜਾਈ ਜਿੱਤ ਜਾਂਦੇ ਹਾਂ, ਤਾਂ ਸੌ ਸਾਲ ਤੱਕ ਜਿਹੜਾ ਸਾਡਾ ਕਿਸਾਨ ਆ, ਜਿਹੜਾ ਸਾਡਾ ਮਜ਼ਦੂਰ ਆ, ਉਹ ਜਿਉਂਦਾ ਰਹਿ ਸਕਦਾ।
ਕੀ ਨਾਮ ਹੈ?
ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ।
ਜਿਸ ਤਰ੍ਹਾਂ ਤੁਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਛੱਡ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪੱਲਾ ਫੜਿਆ, ਕੀ ਕਹਿਣਾ ਇਸ ਬਾਰੇ?
ਮੈਂ ਇਹ ਕ੍ਰਾਂਤੀਕਾਰੀ ਦੇ ਵਿੱਚ ਜਿੰਨਾ ਚਿਰ ਵੀ ਰਹੇ, ਵਧੀਆ ਸੇਵਾ ਨਿਭਾਈ ਹੈ। ਨਾ ਕਿ ਮੈਂ ਮਤਲਬ ਉਸ ਨੂੰ ਮਾੜਾ ਨਾ ਕਵਾਂ ਵੀ ਜਿੰਨਾ ਚਿਰ ਵੀ ਸੇਵਾ ਕੀਤੀ, ਬਹੁਤ ਵਧੀਆ ਸੇਵਾ ਨਿਭਾਈ ਹੈ। ਹੁਣ ਮੇਰਾ ਮਨ ਕੀਤਾ ਮੈਂ ਕਿ ਇਸ ਸਿੱਧੂਪੁਰ ਦੇ ਵਿੱਚ ਆ ਕੇ ਆਪਾਂ ਸੇਵਾ ਨਿਭਾਈ।
ਠੀਕ ਹੈ।
ਹਾਂਜੀ ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਸੁਖਦੇਵ ਸਿੰਘ ਸਿੱਧੂਪੁਰ ਜਥੇਬੰਦੀ ਦੇ ਵਿੱਚ ਸ਼ਾਮਲ ਹੋਇਆ, ਕੀ ਕਹਿਣਾ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਗਰ ਦਾ ਧੰਨਵਾਦ ਕਰਦਾ, ਜਿਹੜੀ ਇਹ ਸੰਗਤ ਜਾਂ ਮੇਰੇ ਬਲਾਕ ਦੇ ਇੱਥੋਂ ਬਹੁਤ ਜ਼ਿਆਦਾ ਇਕੱਠ ਨਾਲ ਇਹਦਾ ਵਿਚਾਰੇ ਦਾ ਸਤਿਕਾਰ ਕੀਤਾ ਹੈ, ਅਤੇ ਜੋ ਅੱਜ ਇਹਦੀ ਵੀ ਬਹੁਤ ਅਸੀਂ ਸਿਆਸਤ ਮੰਨਦੇ ਹਾਂ, ਜਿਹੜਾ ਉਸ ਜਥੇਬੰਦੀ ਨੂੰ ਛੱਡ ਕੇ ਸਾਡੇ ਵਿੱਚ ਸ਼ਾਮਲ ਹੋਇਆ। ਇਹ ਡੱਲੇਵਾਲ ਸਾਹਿਬ ਦੀਆਂ ਨੀਤੀਆਂ 'ਤੇ ਕੁਛ ਸਮਝਣ ਦੇ ਸਮਝਿਆ ਸਮਝ ਕੇ ਚੱਲਿਆ ਹੈ, ਇਸ ਲਈ ਇਹ ਸਾਡੀ ਜਥੇਬੰਦੀ ਵਿੱਚ ਅੱਜ ਸਿੱਧੂਪੁਰ ਵਿੱਚ ਸ਼ਾਮਲ ਹੋਇਆ। ਅਸੀਂ ਪਿੰਡ ਵੱਲੋਂ, ਮੇਰੇ ਬਲਾਕ ਵੱਲੋਂ ਇਸ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਐਡਾ ਅਹੁਦਾ ਛੱਡ ਕੇ ਸਾਡੇ ਅੱਜ ਕੋਈ ਬਿਨਾਂ ਸ਼ਰਤ ਤੋਂ ਸਾਡੇ ਵਿੱਚ ਸ਼ਾਮਲ ਹੋਇਆ।
ਹਾਂਜੀ, ਕੀ ਨਾਮ ਹੈ?
ਮੈਂ ਲਖਵਿੰਦਰ ਸਿੰਘ, ਸਾਬਕਾ ਸਰਪੰਚ ਚੰਦਬਾਜਾ।
ਅੱਜ ਜਿਸ ਤਰ੍ਹਾਂ ਸੁਖਦੇਵ ਸਿੰਘ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਸ਼ਾਮਲ ਹੋਏ ਆ, ਕੀ ਕਹਿਣਾ ਇਸ ਬਾਰੇ?
ਇਹ ਜਿਹੜਾ ਭਾਰਤੀ ਕਿਸਾਨ ਸਿੱਧੂਪੁਰ ਦਾ ਕਾਫਲਾ ਦਿਨੋਂ ਦਿਨ ਵੱਧਦਾ ਜਾ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਨੂੰ ਲੈ ਕੇ ਜਿੱਥੇ ਪੂਰੇ ਭਾਰਤ ਦਾ ਕਿਸਾਨ ਜਾਗਰੂਕ ਹੋਇਆ, ਬੱਚਾ ਬੱਚਾ ਉਹਦੀ ਸੋਚ ਨੂੰ ਲੈ ਕੇ ਸਿੱਧੂਪੁਰ ਦਾ ਸਾਥ ਦੇਣ ਲਈ ਤਿਆਰ ਹੋਇਆ। ਅਸੀਂ ਜ਼ਿਲ੍ਹੇ ਕਮੇਟੀ ਵੱਲੋਂ ਤੇ ਬਲਾਕ ਵੱਲੋਂ ਸਰਦਾਰ ਸੁਖਦੇਵ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਕ੍ਰਾਂਤੀਕਾਰੀ ਯੂਨੀਅਨ ਦਾ ਸੇਵਾ ਨਿਭਾ ਰਹੇ ਸੀ ਜ਼ਿਲ੍ਹਾ ਮੀਤ ਪ੍ਰਧਾਨ ਦੀ, ਅੱਜ ਉਹਨਾਂ ਨੂੰ ਅਲਵਿਦਾ ਕਹਿ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਨੂੰ ਲੈ ਕੇ ਸਿੱਧੂਪੁਰ ਦਾ ਸਾਥ ਦੇਣ ਦਾ ਉਹਨਾਂ ਨੇ ਨਿਰਣਾ ਲਿਆ। ਅਸੀਂ ਉਹਨਾਂ ਦਾ ਜਥੇਬੰਦੀ ਚ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।